ਹੁਣ ਪਿੱਛੇ ਗਲੇਸ਼ੀਅਰ ਛੱਡਿਆ ਸੀ, ਅੱਗੇ ਹੋਰ ਇੱਕ ਗਲੇਸ਼ੀਅਰ ਮਿਲਣਾ ਮਿਲਣਾ ਵੀਰੇ।
6 ਗਲੇਸ਼ੀਅਰ ਭੱਜ ਗਏ।
6 ਗਲੇਸ਼ੀਅਰ
ਭੱਜ ਗਏ।
6 ਗਲੇਸ਼ੀਅਰ ਲੰਘ ਗਏ ਤੇ ਅੱਗੇ ਹੋਰ ਇੱਕ ਗਲੇਸ਼ੀਅਰ ਮਿਲਣਾ।
ਵਿੱਚ ਗੁਰਦੁਆਰਾ ਸਾਹਿਬ।
ਇੱਕ ਵਾਰੀ ਬੰਦ ਕਰ ਲਾ ਬਸ। ਬਸ ਸਰੋਵਰ ਦੀ ਬਣਾ ਲੈ ਇੱਕ ਹੋਰ ਵੀ।
ਇਹ ਵੀ ਤਾਂ ਹੋ ਰਿਹਾ ਅੱਗੇ।
ਉਹ ਫੜ ਲੈ ਯਾਰ ਸੁੰਗਲ ਉਹਦੇ।
ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ। ਇਹ ਸਰੋਵਰ ਹਾਲ ਹੈ ਇੱਥੋਂ ਦਾ ਤੇ ਇੱਥੇ ਦੇਖੋ ਕਿੰਨਾ ਸਾਫ਼ ਪਾਣੀ ਹੈ। ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ।
ਸ੍ਰੀ ਆਨੰਦ ਸਾਹਿਬ ਜੀ ਕੇ ਭੋਗ ਜੀ ਕੀ ਅਰਦਾਸ ਹੈ ਜੀ। ਭੁੱਲ ਚੁੱਕ ਮਾਫ ਕਰਨੀ।
ਇਹ
ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ ਜੀ।
10 ਵਜੇ ਵਾਲੀ ਅਰਦਾਸ ਹੋ ਗਈ ਹੈ, ਹਨਾ, 9:30 ਵਾਲੀ ਅਰਦਾਸ। ਚਲਾਇਓ ਪੰਜ।
ਨਾਥ ਨਾਨਕ ਇਨ ਕੈ ਕਛੂ ਨ ਹਾਥ। ਸ਼ਲੋਕ। ਅਗਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੈ ਸੋ ਮੁਕਤਾ ਹੋਏ। ਸੁਣ ਸ਼ਾਂਤੇ ਸਭ ਕੋ ਵਰਸਾਵੈ। ਸਾਧ ਸੰਗ ਧਰਮ ਰਾਏ ਕਰੇ ਸੇਵਾ, ਸਾਧ ਕੇ ਸੰਗ ਸੋਭਾ ਸੁਰ ਦੇਵਾ। ਸਾਧੂ ਕਾ ਸੰਗ ਪਾਪ ਪਲਾਇਨ, ਸਾਧ ਸੰਗ ਅੰਮ੍ਰਿਤ ਗੁਣ ਨੀਚ ਨਿਚਾਏ। ਸੰਤ ਦੋਖੀ ਕਾ ਥਾਉ ਕੋ ਨਾਹੇ, ਨਾਨਕ ਸੰਤ ਭਾਵੇ ਤਾਂ ਇਹ ਭੀਗਤ ਪਾਹੇ। ਸੰਤ ਕਾ ਨਿੰਦਕ ਮਹਾ ਤਤਾਈ, ਸੰਤ ਕਾ ਨਿੰਦਕ ਖੰਟਕ ਨ ਪਾਈ। ਸੰਤ ਕਾ ਨਿੰਦਕ ਮਹਾ ਧਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ। ਸਰਬ ਰੋਗ, ਸੰਤ ਕਾ ਨਿੰਦਕ ਸਦਾ ਵਿਜੋਗ। ਸੰਤ ਕੀ ਨਿੰਦਾ ਦੋਖ ਮਹਿ ਦੋਖ, ਨਾਨਕ ਸੰਤ ਭਾਵੇ ਤਾਂ ਉਸ ਕਾ ਭੀ ਹੋਇ ਮੋਖ। ਸੰਤ ਕਾ ਦੋਖੀ ਸਦਾ ਪਵਿੱਤ, ਸੰਤ ਕਾ ਦੋਖੀ ਕਿਸੇ ਕਾ ਨਹੀਂ ਮਿੱਤ। ਸੰਤ ਕਾ ਦੋਖੀ ਕੋ ਨਾਮ ਲਾਗੈ, ਸੰਤ ਕਾ ਦੋਖੀ ਕੋ ਸਭ ਤਿਆਗੈ। ਸੰਤ ਕਾ ਦੋਖੀ ਮਹਾ ਅਹੰਕਾਰੀ, ਸੰਤ ਕਾ ਦੋਖੀ ਸਦਾ ਵਿਕਾਰੀ। ਸੰਤ ਕਾ ਦੋਖੀ ਜਨਮੈ ਮਰੈ, ਸੰਤ ਕੀ ਦੁਖ ਨਾ ਸੁਖ ਤੇ ਟਰੈ। ਪਾਵੇ ਬਿਸਰਾਮ, ਨਾਨਕ ਤਿਨ ਪੁਰਖ ਉਤਮ ਕਰਮਾਨ। ਜੋ ਕਿਛ ਕਰੈ ਸੋ ਪ੍ਰਭ ਕੈ ਰੰਗ, ਸਦਾ ਸਦਾ ਬਸੈ ਹਰ ਸੰਗ। ਸਹਿ ਸੁਭਾਏ ਹੋਵੈ ਸੋ ਹੋਏ, ਕਰਨੇ ਹਰ ਪਛਾਣੈ ਸੋਏ। ਪ੍ਰਭ ਕਾ ਕੀਆ ਹੈ ਜਨ ਮੀਠ ਲਗਾਨਾ, ਜੈਸਾ ਸਾ ਤੈਸਾ ਦ੍ਰਿਸ਼ਟਾਨਾ। ਜਿਸ ਤੇ ਉਪਜੇ ਤਿਸ ਮਾਹਿ ਸਮਾਏ, ਉਹ ਸੁਖ ਨਿਧਾਨ ਨੂੰ ਬਨ ਆਏ। ਆਪ ਸੁਖਾਉ ਅਬ ਦੀਨੋ ਮਾਨ, ਨਾਨਕ ਪ੍ਰਭ ਜਨ ਏਕੋ ਜਾਨ। ਸ਼ਲੋਕ। ਸਰਬ ਕਲਾ ਭਰਪੂਰ ਪ੍ਰਭ, ਬਿਰਥਾ ਜਾਣਨ ਹਾਰ। ਜਾ ਕੈ ਸਿਮਰਨ ਉਧਰੀਐ, ਨਾਨਕ ਤਿਸ ਬਲਿਹਾਰ।
ਅਸੀਂ ਮੱਥਾ ਟੇਕ ਕੇ ਬਾਹਰ ਆ ਚੁੱਕੇ ਹਾਂ ਤੇ ਆ ਬਾਹਰ ਆ, ਬਾਹਰ ਦਾ ਵਿਊ ਹੈ ਇਹ। ਗੁਰਦੁਆਰਾ ਸਾਹਿਬ ਬਾਹਰ ਤੋਂ ਹੈ। ਇੱਧਰੋਂ ਗੁਰਦੁਆਰਾ ਸਾਹਿਬ ਦੇ ਨਾਲੇ ਲਕਸ਼ਮਣ ਜੀ ਦਾ ਮੰਦਿਰ ਹੈ, ਸ਼੍ਰੀ ਲੋਕਪਾਲ ਲਕਸ਼ਮਣ ਜੀ ਮੰਦਿਰ, ਇਹ ਨਾਲੇ ਆ। ਤੇ ਇੱਥੇ ਮੱਥਾ ਟੇਕਣ ਚੱਲੇ ਹਾਂ ਅਸੀਂ। ਮੰਦਿਰ ਦੀ ਕਾਰ ਸੇਵਾ ਚਾਲੂ ਹੈ। ਇਹ ਇੱਥੇ ਲਕਸ਼ਮਣ ਜੀ ਦਾ ਮੰਦਿਰ ਹੈ, ਇੱਥੇ ਨਾਲੇ ਮੰਦਿਰ ਹੈ ਗੁਰਦੁਆਰਾ ਸਾਹਿਬ ਦੇ ਨਾਲੇ, ਸ਼੍ਰੀ ਲਕਸ਼ਮਣ ਜੀ ਮੰਦਿਰ, ਇਹ ਨਾਲੇ ਮੰਦਿਰ ਹੈ ਲਕਸ਼ਮਣ ਜੀ ਦਾ।
कहने से जाना पड़ेगा तुम्हें मात लोक में, महिमा तेरी होगी लोक और परलोक
प्रभु तो सर्वे भवन्तु सुखिनः सर्वे सन्तु निरामयं सर्वे भद्राणि कश्यत् महाकश्यत् दुःखभागवेत्। सभी दर्शन हेतु आवागमन है। सदैव गुरु गोविंद महाराज जी का सब पे कृपा बनाए रखे, क्योंकि प्रभु ने उनका यहाँ पे पूर्व काल में दुष्ट दमन के रूप में जो तप किया है और कई शत्रुओं का संहार किया है, राक्षसों का वध किया है, हिंदू धर्म की रक्षा की। कहिए आप क्या मांगना चाहते हैं? तो उन्होंने ये मांगा कि लोक कल्याण, जन कल्याण के लिए। बोला जन कल्याण के लिए मैं उत्पन्न हुआ हूँ, मैंने आप साक्षात हित करना है, परोपकार करना है। जो भी मेरा यहाँ पे भक्त आएगा उन पे सदैव कृपा करना, उनके मनोवांछित फल की प्राप्ति करना। जो भी भक्त अपना जो भी मन्नत लेके जाएगा उसका सदैव कल्याण करना। बस यही लक्ष्मण जी ने कहा। जय हो सत्यम शिवम।
पंडित जी वो सामने वाली है ना मूर्ति, लक्ष्मण जी महाराज, प्राचीन 10,000 साल पुरानी, 10,000 साल पुरानी, शेषनाग के रूप में इन्होंने तपस्या की थी यहाँ गुरु गोविंद सिंह जी महाराज जी के साथ।
लक्ष्मण जी का प्राचीन मूर्ति, हाँ जी, प्राचीन जी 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 तपस्या की है साथ साथ प्रभु आ एक ही साथ का है। आज सदैव उन्हीं का जो है कि यहाँ पे जो है कि सभी भक्त अपने जो है कि अरदास लेके आते हैं, सदैव उनका कल्याण करते हैं, सदैव उन पे जो है कि कृतार्थ होते हैं। इसलिए आप अपने विदेश से, नौकरी से, व्यापार से, अनेक से, कुटुंब से, किसी का भी आप यहाँ से पुकार लगा के जाइएगा। उन्होंने कहा कि मेरे भक्त यहाँ से खाली नहीं जाएगा। ये साकार है, ये सदैव सत्य है। परमात्मा इसमें सदैव सबका मनोरथ पूर्ण करते हैं, सबकी मनो इच्छाओं को पूर्ण करते हैं। ये साकार है, ये सत्य है। इसीलिए प्रभु यहाँ पे लोग आते हैं और दर्शन के लिए आते हैं और अपनी इच्छाओं को अपनी मन्नत ले जाइए। पुत्रवती, जीववती, आयुष्मती, अखंडवती, सौभाग्यवती, आयु आरोग्यम कल्याणम कल्याणम वृद्धिम सर्व आयु आरोग्यम कल्याणम महा। सर्वे भवन्तु सुखिनः सर्वे सन्तु निरामय सर्वे भद्राणि कश्यप महाकर्ष दुख भागवेत नमः।
बोलो लक्ष्मण जी महाराज की जय।
ਇੱਥੇ ਲਕਸ਼ਮਣ ਜੀ ਮਹਾਰਾਜ ਜੀ ਨੇ ਸ਼ੇਸ਼ਨਾਗ ਦੇ ਰੂਪ ਦੇ ਵਿੱਚ ਤਪੱਸਿਆ ਕੀਤੀ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਪੂਰਨ ਜਨਮ ਦੇ ਵਿੱਚ, ਪਿਛਲਾ ਜਨਮ ਸੀ ਜਿਹੜਾ। ਤੇ ਹੁਣ ਆਪਾਂ ਚੱਲਦੇ ਹਾਂ ਨੀਚੇ। ਤੇ ਇੱਥੇ ਜਿਹੜੇ ਹੇਮਕੁੰਟ ਸਾਹਿਬ ਆਉਂਦੇ ਆ ਸ਼ਰਧਾਲੂ, ਇੱਥੇ ਮੱਥਾ ਟੇਕ ਕੇ ਜ਼ਰੂਰ ਜਾਣ, ਤਾਂ ਹੀ ਮਨੋਕਾਮਨਾ ਇੱਥੇ ਪੂਰੀ ਹੋਣਗੀਆਂ ਉਹਨਾਂ ਦੀਆਂ। ਤੇ ਆਪਾਂ ਚੱਲਦੇ ਹਾਂ ਹੁਣ ਥੱਲੇ। ਇੱਕ ਵਾਰੀ ਹੋਰ ਦੇਖੋ, ਇੱਥੇ ਸਰੋਵਰ ਸਾਹਿਬ ਇਹ ਸਾਹਮਣੇ ਬਰਫ਼ ਖੁਰ ਖੁਰ ਕੇ ਪਾਣੀ ਬਣਦਾ ਇੱਥੇ। ਪਿਛਲੇ ਸਾਲ ਵਾਲੀ ਬਰਫ਼ ਸੀ, ਐਤਕੀ ਹੈਗੀ ਨਹੀਂ ਇੱਥੇ ਬਰਫ਼। ਪਿਛਲੇ ਸਾਲ ਕਾਫੀ ਸੀ ਬਰਫ਼ ਇੱਥੇ। ਠੰਡਾ ਪਾਣੀ ਜ਼ਰੂਰ ਹੈ ਇੱਥੇ, ਐਨ ਚਿਲਡ ਪਾਣੀ ਆ। ਉਹ ਸਾਹਮਣੇ ਦੇਖੋ ਬਰਫ਼ ਵਾਲੀ ਪਹਾੜੀਆਂ ਨੇ, ਉਹਨਾਂ ਚੋਂ ਪਾਣੀ ਆਉਂਦਾ ਇੱਥੇ। ਉਹ ਸਾਹਮਣੇ ਝਰਨੇ ਵਗਦੇ ਆ, ਉਹਨਾਂ ਚੋਂ ਪਾਣੀ ਇੱਥੇ ਥੱਲੇ ਆਉਂਦਾ। ਤੇ ਆਪਾਂ ਚੱਲਦੇ ਹਾਂ ਹੁਣ।
ਯਾਰ ਕਿੱਟ ਚ ਪਾਲੀ ਜਾਂਗਾ, ਮੇਰੇ ਲਈ ਕਿੱਟ ਤਾਂ ਥਾਂ ਹੀ ਹੈ ਨਹੀਂ ਬਾਈ।
ਗੁਰਦੁਆਰਾ ਸਾਹਿਬ ਦੇ ਨਾਲ ਇਹ ਲੰਗਰ ਹਾਲ ਹੈ ਇੱਥੋਂ, ਤੇ ਲਾਈਨ ਲੱਗੀ ਹੋਈ ਆ ਯਾਰ ਵਾਲੀ। ਇਹ ਲੰਗਰ ਹਾਲ ਹੈ, ਗੁਰੂ ਕਾ ਲੰਗਰ। ਲਾਈਨ ਲੱਗੀ ਹੋਈ ਆ ਲੰਗਰ। ਗੁਰੂ ਹਾਲ ਦੇ ਵਿੱਚ, ਲੰਗਰ ਹਾਲ ਦੇ ਵਿੱਚ ਖੀਰ, ਪੀਲੀ ਖੀਰ ਤੇ ਚਾਹ, ਇਹ ਕੁਛ ਮਿਲਦਾ ਇੱਥੇ ਲੰਗਰ ਹਾਲ ਦੇ ਵਿੱਚ। ਦੇਖੋ ਸੰਗਤ ਸਾਰੀ ਬੈਠੀ ਹੋਈ ਆ। ਪੀਲੀ ਖੀਰ ਹੈ ਤੇ ਚਾਹ ਨਾਲ ਆ। ਇਹ ਛਕ ਕੇ ਅਸੀਂ ਥੱਲੇ ਨੂੰ ਚੱਲਦੇ ਹਾਂ, ਫਿਰ ਛਕ ਲੈਂਦੇ ਹਾਂ ਅਸੀਂ। ਸੋਨਹਾਲ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ।
ਚਲੋ ਇਸ਼ਨਾਨ ਕਰ ਲਈਏ।
ਸਤਿ ਸ੍ਰੀ ਅਕਾਲ,
ਬੂਟ ਲਾ ਦੇ ਇੱਥੇ ਹੀ।
ਸਤਿ ਸ੍ਰੀ ਅਕਾਲ। ਟਾਈਮ ਹੋ ਗਿਆ 12:32 ਤੇ ਅਸੀਂ 12 ਵਜੇ, 12:30 ਵਜੇ ਵਾਲੀ ਅਰਦਾਸ ਤੇ ਮਿਲ ਕੇ ਥੱਲੇ ਨੂੰ ਚੱਲ ਪਏ ਆ। ਚੱਲ ਚੱਲੀਏ ਵੀਰੇ। ਤੇ ਅਸੀਂ ਨੀਚੇ ਸਿੱਧਾ ਗੋਬਿੰਦ ਘਾਟ ਤੇ ਹੀ ਰੁਕਣਾ ਹੁਣ ਜਾ ਕੇ। ਗੋਬਿੰਦ ਧਾਮ ਅਸੀਂ ਰੁਕਣਾ ਨਹੀਂ, ਤੇ ਸਿੱਧਾ ਗੋਬਿੰਦ ਘਾਟ ਹੀ ਚੱਲਣਾ ਆਪਾਂ। ਸਾਹਮਣੇ ਹੇਮਕੁੰਟ ਸਾਹਿਬ ਗੁਰਦੁਆਰਾ ਸਾਹਿਬ ਆ ਤੇ ਉੱਤੇ ਦੇਖੋ ਬੱਦਲ ਕਿਵੇਂ ਆਏ ਹੋਏ ਆ। ਤੇ ਅਸੀਂ ਹੁਣ ਥੱਲੇ ਚੱਲਦੇ ਆਂ।
ਅਸੀਂ ਪੌੜੀਆਂ ਦੇ ਰਾਹੀਂ ਨਹੀਂ ਜਾਣਾ, ਅਸੀਂ ਜਾਵਾਂਗੇ ਹੁਣ ਪਲੇਨ ਰਾਹ ਨੂੰ। ਪੌੜੀਆਂ 912 ਪੌੜੀਆਂ ਸੀ ਵੀਰੇ, ਹਨਾ?
ਕਿੰਨੀ ਸੀ?
912, 912,
912 ਪੌੜੀਆਂ ਨੇ। 900।
912। ਹਾਂਜੀ 912। ਇਹ ਪਲੇਨ ਰਾਹ ਨੂੰ ਜਾਣਾ ਅਸੀਂ ਹੁਣ। ਫੁੱਲ ਦੇਖੋ ਕਿੰਨੇ ਸੋਹਣੇ ਲੱਗਦੇ ਆ, ਫੁੱਲ ਖਿਲੇ ਹੋਏ। ਗੁਰਦੁਆਰਾ ਸਾਹਿਬ ਉੱਤੇ ਰਹਿ ਚੁੱਕਿਆ, ਉੱਤੇ ਇੱਥੇ ਆ ਗੁਰਦੁਆਰਾ ਸਾਹਿਬ। ਤੇ ਆਪਾਂ ਥੱਲੇ ਨੂੰ ਜਾ ਰਹੇ ਹਾਂ, ਉਹ ਉੱਥੇ ਥੱਲੇ ਜਾਣਾ ਆਪਾਂ। ਫੇਰ ਗਲੇਸ਼ੀਅਰ ਆ ਗਿਆ ਆਪਣਾ, ਹਨਾ। ਇਹ ਗਲੇਸ਼ੀਅਰ ਦੇ ਰਾਹੀਂ ਆਪਾਂ ਥੱਲੇ ਨੂੰ ਜਾ ਰਹੇ ਹਾਂ ਫੇਰ ਦੁਬਾਰਾ। ਲਾਸਟ ਗਲੇਸ਼ੀਅਰ ਆ ਰਹਿ ਗਿਆ ਵੀਰੇ, ਇਹਦੇ ਬਾਅਦ ਕੋਈ ਗਲੇਸ਼ੀਅਰ ਨਹੀਂ ਹੈਗਾ ਥੱਲੇ। ਬਰਫ਼ ਤਾਂ ਇੱਥੇ ਤੱਕ ਆਈ ਹੋਈ ਆ। ਝਰਨੇ ਵੀ ਗਲੇਸ਼ੀਅਰ ਵਾਂਗੂ ਹੋ ਗਏ। ਇਹ ਲਾਸਟ ਹੈ, ਇਹ ਤੋਂ ਥੱਲੇ ਕੋਈ ਗਲੇਸ਼ੀਅਰ ਨਹੀਂ।
ਇੱਥੇ ਠੰਡ ਲੱਗਣ ਲੱਗ ਗਈ ਨਾ।
ਇੱਥੇ ਹੈਗੀ ਆ ਠੰਡ, ਗਲੇਸ਼ੀਅਰ ਕਰਕੇ ਠੰਡ ਹੈ ਇੱਥੇ, ਉੱਤੇ ਨਹੀਂ ਹੈਗੀ ਸੀ ਠੰਡ। ਹੁਣ ਇਹਦੇ ਥੱਲੇ ਚਲੇ ਜਾਵਾਂਗੇ, ਇਹਦੇ ਥੱਲੇ ਠੰਡੇ ਨਹੀਂ ਪੈਣੀ, ਇਹ ਤੋਂ ਥੱਲੇ ਠੰਡੇ ਨਹੀਂ ਹੈਗੀ। ਹਾਂਜੀ ਹਾਂਜੀ, ਮਾੜੀ ਮੋਟੀ ਕੁ ਸੰਗਤ ਰਹਿ ਗਈ ਜਿਹੜੀ ਉੱਪਰ ਜਾਣ ਵਾਲੀ ਆ, ਉਹ ਉੱਤੋਂ ਹੀ ਮਿਲੀ ਸੀ ਸਾਨੂੰ, ਤੇ ਬਾਕੀ ਸਾਰੀ ਥੱਲੇ ਜਾਣ ਵਾਲੀ ਹੈ। ਇਹ ਸਾਰੀ ਸੰਗਤ ਥੱਲੇ ਜਾਣ ਵਾਲੀ ਆ। ਪਤਾ ਨਹੀਂ ਇਹ ਗੋਬਿੰਦ ਧਾਮ ਰੁਕਣਗੇ ਜਾਂ ਥੱਲੇ ਜਾਣਗੇ ਗੋਬਿੰਦ ਘਾਟ। ਜਿਹੜੇ ਤਰਾਈ ਆ ਨਾ, ਤਰਾਈ ਦੇ ਗਿੱਟੇ ਤੇ ਗੁੱਠੇ ਬਚਾ ਕੇ ਥੱਲੇ ਉਤਰਨਾ ਚਾਹੀਦਾ ਆਪਾਂ ਨੂੰ, ਤੇ ਪੈਰਾਂ ਦੀ ਨਸ ਨੂਸਾਂ ਵਾਲੀ ਚੜ ਜਾਂਦੀਆਂ ਫਿਰ। ਦੇਖ ਕੇ ਨਾ ਪੈਰ ਫਿਰ ਉਤਰਨਾ ਚਾਹੀਦਾ ਸੰਗਤ ਨੂੰ।
ਇਹ ਬਾਈਆਂ ਦੀ ਹੋਟਲ ਵਾਲਿਆਂ ਦੀ ਵੀ ਸੇਲ ਘੱਟ ਗਈ, ਦੇਖ ਲਓ ਆਪਾਂ ਥੱਲੇ ਨੂੰ ਜਾ ਰਹੇ ਹਾਂ, ਇਹਨਾਂ ਦੀ ਸੇਲ ਘੱਟ ਗਈ। ਤਾਂ ਜਦੋਂ ਅਸੀਂ ਉੱਪਰੋਂ ਜਾਂਦੇ ਸੀ ਇਹਨਾਂ 'ਤੇ ਧੱਕਾ ਪੂਰਾ ਲੱਗਦਾ ਸੀ, ਤੇ ਹੁਣ ਬੰਦਾ ਹੀ ਟਾਵਾਂ ਟਾਵਾਂ ਨਜ਼ਰ ਆਉਂਦਾ ਇੱਥੋਂ। ਤੇ ਹੁਣ ਅੱਡੀਆਂ ਬਚਾ ਕੇ ਵੀਰੇ ਥੱਲੇ ਜਾ ਕੇ ਦੇਖਦੇ ਹਾਂ। ਹਾਂਜੀ, ਆਪਾਂ ਪਹੁੰਚ ਗਏ ਹਾਂ ਉਸੇ ਝਰਨੇ 'ਤੇ। ਇੱਥੇ ਪਾਣੀ ਭਰਦੇ ਹਾਂ ਪਹਿਲੇ।
ਇੱਕ ਪਾਈਪ ਹੋਣਾ ਸੌਖਾ ਨਹੀਂ ਹੈਗਾ।
ਉਹ ਸਾਹਮਣੇ ਭਰ ਵੀਰੇ, ਉੱਥੋਂ ਭਰ।
ਉਹ ਹੱਥ ਧੋਈ ਜਾਂਦਾ, ਸੁੱਕਾ ਜਾਂਦਾ ਜੀ।
ਪਹੁੰਚ ਗਏ ਆਪਾਂ ਗੋਬਿੰਦ ਧਾਮ, ਬਸ ਸਾਹਮਣੇ ਗੋਬਿੰਦ ਧਾਮ ਹੀ ਆ ਗਿਆ। ਆਪਣਾ 15 ਕੁ ਮਿੰਟ ਦਾ ਰਾਹ ਰਹਿ ਗਿਆ ਇਹ। ਇੱਥੋਂ ਫੁੱਲਾਂ ਦੀ ਘਾਟੀ 4 ਕਿਲੋਮੀਟਰ ਇਹ ਰਾਹ ਜਾਂਦਾ, ਤੇ ਇਸ ਟਾਈਮ ਤਾਂ ਫੁੱਲ ਖਿਲੇ ਵੀ ਨਹੀਂ ਹੋਣਗੇ, ਇਹ ਅੱਗੇ ਜਾ ਕੇ ਖਿਲਣਗੇ। ਤੇ ਗੋਬਿੰਦ ਧਾਮ ਉਹ ਸਾਹਮਣੇ ਦਿਖਦਾ, ਉਹ ਸਾਹਮਣੇ। ਇਹ ਝਰਨਾ ਉੱਥੋਂ ਆ ਕੇ ਹੇਮਕੁੰਟ ਸਾਹਿਬ ਵਾਲਾ ਇਹ। ਤੇ ਪਹੁੰਚ ਗਏ ਆਪਾਂ ਉਸੇ ਪੁਲ 'ਤੇ ਜਿੱਥੋਂ ਅਸੀਂ ਨਿਕਲੇ ਸੀਗੇ ਯਾਤਰਾ ਦੇ ਲਈ। ਆ ਜਾਓ ਵੀਰੇ, ਥੱਕ ਗਏ? ਬਸ ਹੋ ਗਈ, ਚਲੋ ਕੋਈ ਨਹੀਂ, ਮੈਂ ਥੋੜੀ ਦੂਰ ਹੀ ਰਹਿ ਗਿਆ। ਤੇ ਲੋਹੇ ਵਾਲਾ ਪੁਲ ਕ੍ਰੋਸ ਕਰਨ ਲੱਗੇ ਆਪਾਂ, ਬਸ ਤੋਂ ਬਾਅਦ ਗੋਬਿੰਦ ਧਾਮ ਆ ਗਿਆ, ਨੇੜੇ ਹੀ ਆ ਬਸ।
ਹੈ।
ਮੋਮੋਜ਼, ਚੌਮਿਨ, ਸਮੋਸਾ, ਸਾਰਾ ਕੁਝ ਮਿਲਦਾ ਇੱਥੇ। ਪੀ ਲਾ। ਉੱਧਰ ਗੁਲਾਬ ਜਾਮਣਾ ਤੇ ਛੋਲੇ, ਵੈਜ ਮੋਮੋਸ, ਪੂਰੀ ਨੰਬਰ ਪਲੇਟ ਲਾਈ ਹੋਈ ਹੈ ਇਹਨਾਂ ਨੇ। ਸਮੋਸਾ ਵੀ ਮਿਲਦਾ ਜੀ ਇੱਥੇ। ਸਮੋਸਾ 50 ਰੁਪਏ ਦਾ ਹੋਣਾ ਇੱਥੇ, ਹਨਾ? 20 ਰੁਪਏ ਵਾਲਾ ਸਮੋਸਾ 50 ਰੁਪਏ ਦਾ। ਉਹ ਅੱਗੇ ਗਏ ਆ ਬੰਦੇ। ਹੋ ਲੋਕ ਹੇਮਲੋਕ ਹੋਟਲ ਰੈਸਟੋਰੈਂਟ ਤੇ ਆਪਾਂ ਪਹੁੰਚ ਚੁੱਕੇ ਆ ਗੋਬਿੰਦ ਘਾਟ ਧਾਮ, ਸੌਰੀ ਗੋਬਿੰਦ ਧਾਮ। 3:17 ਹੋ ਚੁੱਕੇ ਆ ਤੇ ਅਸੀਂ ਉੱਥੋਂ ਚੱਲੇ ਸੀ 12:37 ਦੇ ਜਾਂ 12:35 ਦੇ ਚੱਲੇ ਸੀ। ਸਾਨੂੰ 3 ਘੰਟੇ ਤੋਂ ਉੱਤੇ ਟਾਈਮ ਹੋ ਗਿਆ ਆਉਣ 'ਚ। ਤੇ ਆਪਾਂ ਪਹੁੰਚ ਗਏ ਆ ਗੋਬਿੰਦ ਧਾਮ। ਗੋਬਿੰਦ ਧਾਮ ਗੁਰਦੁਆਰਾ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਗੋਬਿੰਦ ਧਾਮ ਪਹੁੰਚ ਗਏ ਆਪਾਂ।